ਤਕਲੀਫ ਦਿੱਤੀ ਆ ਜੀ ਅਸੀਂ ਪਿਛਲੇ 1 ਜਨਵਰੀ ਤੋਂ ਲੈ ਕੇ 30 ਮਾਰਚ ਤੱਕ ਬਾਰਡਰ ਰੇਂਜ ਦੇ ਵਿੱਚ ਸਾਰੇ ਜਿਹੜੇ ਚਾਰ ਡਿਸਟ੍ਰਿਕਟ ਆ ਜਾਂਦੇ ਆ ਅੰਮ੍ਰਿਤਸਰ ਰੂਰਲ ਬਟਾਲਾ ਗੁਰਦਾਸਪੁਰ ਤੇ ਪਠਾਨਕੋਟ ਇਹਨਾਂ ਚਾਰਾਂ ਡਿਸਟ੍ਰਿਕਟ ਦੇ ਵਿੱਚ 10 ਇਸ਼ੂਜ਼ ਉੱਪਰ ਜਿਹੜੇ ਕਿ ਸਾਡੇ ਸਭ ਤੋਂ ਪ੍ਰਾਇੋਰਟੀ ਤੇ ਹਨ ਡਰੱਗਸ ਗੈਂਗਸਟਰ ਤੇ টেরਰਿਸਟਿਜ਼ਮ ਦੇ ਇਹਨਾਂ ਤਿੰਨਾਂ ਤੇ ਕਿੰਨਾ ਅਸੀਂ ਕੰਮ ਕੀਤਾ ਕਿਹੜੀਆਂ ਵਾਰਦਾਤਾਂ ਹੋਈਆਂ ਅਸੀਂ ਕਿੰਨੀਆਂ ਅਸੀਂ ਉਹਨਾਂ ਨੂੰ ਟ੍ਰੇਸ ਕਰਨ 'ਚ ਕਾਮਯਾਬ ਹੋਏ ਚਾਹੇ ਉਹ ਗੈਂਗਸਟਰਸ ਦੇ ਵਿੱਚ ਐਕਸਟਰੈਕਸ਼ਨ ਕਾਲਸ ਐਕਸਟਰੈਕਸ਼ਨ ਕਾਲ ਤੋਂ ਬਾਅਦ ਜਿਹਨੂੰ ਐਕਸਟਰੈਕਸ਼ਨ ਕਾਲ ਕਰਨੀ ਉਹਨੂੰ ਜ਼ਖਮੀ ਕਰਨਾ ਜਾਂ ਉਹਦੇ ਗੇਟ ਤੇ ਫਾਇਰਿੰਗ ਕਰਨੀ ਇਹ ਸਾਰਾ ਕੁਝ ਅਸੀਂ ਜੋ ਕੁਝ ਕੀਤਾ ਤਿੰਨ ਮਹੀਨਿਆਂ ਦੇ ਵਿੱਚ ਮੈਂ ਉਹ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗਾ ਔਰ ਜੋ ਬਾਰਡਰ ਰੇਂਜ ਦੀ ਪੁਲਿਸ ਨੇ ਚਾਰੇ ਡਿਸਟ੍ਰਿਕਟਸ ਦੇ ਐਸਐਸਪੀ ਸਾਹਿਬਾਨ ਨੇ ਤੇ ਉਹਨਾਂ ਦੀ ਫੋਰਸ ਨੇ ਵਧੀਆ ਕਾਰਜਕਾਰੀ ਕੀਤੀ ਆ ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਦੱਸੂੰਗਾ ਜੀ ਸਭ ਤੋਂ ਪਹਿਲਾਂ ਅਸੀਂ ਡਰੱਗਸ ਦੇ ਰਿਗਾਰਡਿੰਗ ਐਨਡੀਪੀ ਸੈਕਟਰ ਰਿਗਾਰਡਿੰਗ ਮੈਂ ਥੋੜਾ ਇਨਫੋਰਮੇਸ਼ਨ ਸ਼ੇਅਰ ਕਰੂੰਗਾ 1 ਜਨਵਰੀ ਤੋਂ ਲੈ ਕੇ 31 ਮਾਰਚ ਤੱਕ ਟੋਟਲ ਬਾਰਡਰ ਰੇਂਜ ਦੇ ਵਿੱਚ 483 483 ਮੁਕਦਮੇ ਰਜਿਸਟਰ ਕੀਤੇ ਗਏ ਜੀ ਇਹਨਾਂ ਦੇ ਵਿੱਚ 706 ਅਕਿਊਜ਼ ਅਸੀਂ ਅਰੈਸਟ ਕੀਤੇ ਆ 706 ਦੇ ਵਿੱਚ ਜਿਹੜੇ ਪੈਡਲਰਸ ਵੀ ਆ ਔਰ ਜਿਹੜੀਆਂ ਬਿਗ ਫਿਸ਼ੀਜ਼ ਜਿਨ੍ਹਾਂ ਨੂੰ ਕਹਿ ਦਿੰਦੇ ਆ ਜਿਨ੍ਹਾਂ ਦੇ ਕੋਲੋਂ ਵੱਡਿਆ ਰਿਕਵਰੀ ਹੋਈਆਂ ਉਹ ਵੀ ਇਨਕਲੂਡ ਇਹਦੇ ਵਿੱਚ ਆ ਪਿਛੇ ਅਸੀਂ ਜਦੋਂ-ਜਦੋਂ ਵੀ ਵੱਡੀ ਰਿਕਵਰੀ ਹੋਈ ਆ ਤੁਹਾਨੂੰ ਸਾਰਿਆਂ ਨੂੰ ਅਸੀਂ ਬਕਾਇਦਾ ਉਹਦੇ ਬਾਰੇ ਬਰੀਫ ਕਰਦੇ ਰਹੇ ਆ ਸੋ ਇਹ 1 ਜਨਵਰੀ ਤੋਂ ਲੈ ਕੇ 31 ਮਾਰਚ ਤੱਕ 483 ਐਫ ਆਈ ਆਰਸ ਔਰ 706 ਅਕਿਊਜ਼ਡ ਅਰੈਸਟ ਕੀਤੇ ਆ ਇਹਦੇ ਵਿੱਚ ਜਿਹੜੀ ਰਿਕਵਰੀ ਹੋਈ ਆ ਹੈਰੋਇਨ 10 ਕਿਲੋ 10 ਕੇਜੀਸ ਔਰ 114 ਕਿਲੋ .274 ਗ੍ਰਾਮਸ 114 ਕਿਲੋ ਹੈਰੋਇਨ ਦੀ ਰਿਕਵਰੀ ਬਾਰਡਰ ਰੇਂਜ ਦੇ ਵਿੱਚ ਕੀਤੀ ਹੈ ਜੀ ਔਰ ਇਹ ਸਾਰੀ ਜਿਹੜੀ ਇਹਨਾਂ ਅਕਿਊਜ਼ ਨੂੰ ਫੜ ਕੇ ਜਿਹੜੀ ਰਿਕਵਰੀ ਹੈ ਇਹ ਸਾਰੀ ਉਹੀ ਰਿਕਵਰੀ ਹੈ ਜਿਹੜੀ ਅਸੀਂ ਅਕਿਊਜ਼ ਤੋਂ ਫੜ ਕੇ ਕੀਤੀ ਹੈ ਜੀ ਕੁਝ ਇਹਦੇ ਵਿੱਚ ਡਰੋਨ ਡਾਈ ਅਬੈਂਡਨ ਵੀ ਮਿਲਦੀਆਂ ਨਹੀਂ ਆ ਉਹ ਐਕਸਟਰਾ ਹੈ ਪਰ ਇਹ ਅਸੀਂ ਜਿਹੜੀਆਂ ਇਹ ਅਕਿਊਜ਼ ਰੈਸਟ ਕੀਤੇ ਗਏ ਆ ਉਹਨਾਂ ਕੋਲ ਹੈ ਔਰ ਤਕਰੀਬਨ 6 ਕਿ ਜੀ ਓਪੀਐਮ ਆ ਡਰਗ ਮਨੀ ਜਿਹੜੀ ਕਿ ਇਹਨਾਂ ਸਾਰੇ ਕੇਸਿਸ ਦੇ ਵਿੱਚ ਡਰਗ ਮਨੀ ਰਿਕਵਰ ਕੀਤੀ ਗਈ ਆ ਉਹ 62 ਲੱਖ 37000 ਤੇ 306 ਆ ਜੀ ਟੋਟਲ 62 ਲੱਖ 37000 ਡਰਗ ਮਨੀ ਰਿਕਵਰ ਕੀਤੀ ਗਈ ਆ ਇਨ ਕੈਸ਼ ਔਰ ਇਹਦੇ ਚ 4000 ਅਮਰੀਕਨ ਡਾਲਰ ਵੀ ਆ ਜੀ ਜਿਹੜਾ ਹਵਾਲਾ ਕਰਨ ਵਾਲਿਆ ਜਿਹੜੇ ਜਿਹੜੇ ਇਸ ਐਨਡੀ ਦੇ ਕੇਸਾਂ ਚ ਹਵਾਲਾ ਆਪਰੇਟਰ ਸੀਗੇ ਉਹ ਵੀ ਅਸੀਂ ਅ ਜਿਨੇ ਵੀ ਗੈਂਗ ਅਸੀਂ ਮੇਜਰ ਤਿੰਨ ਗੈਂਗ ਬਸਟ ਕੀਤੇ ਆ ਔਰ ਉਹਨਾਂ ਦੇ ਅਸੀਂ ਚਾਰ ਬੰਦੇ ਵੀ ਅਰੈਸਟ ਕੀਤੇ ਆ ਔਰ ਕੁਝ ਬੰਦੇ ਭੱਜੇ ਹੋਇਆ ਉਹਨਾਂ ਤੇ ਵੀ ਅਸੀਂ ਕੰਮ ਕਰ ਰਿਹਾ ਉਹਨਾਂ ਨੂੰ ਵੀ ਅਸੀਂ ਬਹੁਤ ਛੇਤੀ ਅਰੈਸਟ ਕਰ ਲਾਂਗੇ ਜੀ ਟੋਟਲ 22 ਪੀਓ ਜਿਹੜੇ ਸਿਰਫ ਐਨਡੀਪੀਐਸ ਐਕਟ ਨਾਲ ਰਿਲੇਟਿਡ ਸੀਗੇ ਉਹ ਅਰੈਸਟ ਕੀਤੇ ਆ ਜੀ ਨੰਬਰ ਆਫ ਪ੍ਰੋਪਰਟੀਆਂ ਜਿਹੜੀਆਂ ਡਿਮੋਲਿਸ਼ ਕੀਤੀਆਂ ਆ ਬਾਰਡਰ ਰੇਂਜ ਦੇ ਵਿੱਚ ਉਹ ਤਿੰਨ ਔਰ ਅਸੀਂ 27 ਦੇ ਕਰੀਬ ਪ੍ਰੋਪਰਟੀਆਂ ਆਇਡੈਂਟੀਫਾਈ ਕੀਤੀਆਂ ਹੋਈਆਂ ਜਿਹੜੇ ਡਰੱਗ ਪੈਡਲਰਸ ਜਾਂ ਡਰੱਗਸ ਸਮਗਲਰਸ ਆ ਜਿਨ੍ਹਾਂ ਨੂੰ ਅਸੀਂ ਡਿਊ ਪ੍ਰੋਸੈਸ ਆਫ ਲਾ ਦੇ ਅਕੋਰਡਿੰਗਲੀ ਚੱਲ ਕੇ ਅੱਗੇ ਬਹੁਤ ਛੇਤੀ ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਨੂੰ ਵੀ ਡਿਮੋਲਿਸ਼ ਕਰਾਂਗੇ ਆਫਟਰ ਫੋਲੋਇੰਗ ਦਾ ਪ੍ਰੋਪਰ ਪ੍ਰੋਸੀਜਰ ਪ੍ਰੋਪਰ ਜੋ ਇੱਕ ਲਾਅ ਲੇ ਡਾਊਨ ਕੀਤਾ ਗਿਆ ਔਰ ਉਹਨੂੰ ਪ੍ਰੋਪਰ ਫੋਲੋ ਕਰਕੇ ਫਿਰ ਅਸੀਂ ਉਹਦੇ ਤੇ ਅਗਲੀ ਕਾਰਵਾਈ ਕਰਾਂਗੇ ਜੀ ਬਾਰਡਰ ਰੇਂਜ ਦੇ ਵਿੱਚ ਇਸ ਤੋਂ ਇਲਾਵਾ ਤਿੰਨਾਂ ਮਹੀਨਿਆਂ ਦੇ ਵਿੱਚ 68 ਪਿਸਟਲਸ 68 ਪਿਸਟਲ ਜਿਹੜੇ ਕਿ ਮੈਜੋਰਟੀ ਆਫ ਥੈਮ ਪਾਕਿਸਤਾਨ ਤੋਂ ਜਿਹੜੇ ਆਏ ਸੀਗੇ ਉਹ ਅਸੀਂ ਰਿਕਵਰ ਕੀਤੇ ਆ ਤੇ ਇਹਦੇ ਵਿੱਚੋਂ ਕੁਝ ਜਿਹੜੇ ਦੂਜੀਆਂ ਸਟੇਟਸ ਤੋਂ ਬਣ ਕੇ ਦੇਸੀ ਪਿਸਟਲ ਆਉਂਦੇ ਆ ਜਾਂ ਐਮਪੀ ਜਾਂ ਬਿਹਾਰ ਇਨ੍ਹਾਂ ਸਟੇਟਸ ਤੋਂ ਉਹ ਵੀ ਆ ਪਰ ਇਹਦੇ ਚ ਜਿਹੜਾ 90% ਜਿਹੜੀ ਸਾਡੀ ਰਿਕਵਰੀ ਆ ਉਹ ਪਾਕਿਸਤਾਨ ਤੋਂ ਡਰੋਨ ਰਾਹੀਂ ਆਏ ਜਿਹੜੇ ਪਿਸਟਲਸ ਆ ਹਸ ਸਪੈਸਟੀਕੇਟਡ ਵੈਪਨਸ ਆ ਇਹ ਉਹਨਾਂ ਦੀ ਆ ਜੀ ਦੋ ਰਵਾਲਵਰਸ ਆ ਔਰ ਦੋ ਗੰਨਸ ਆ AK47 ਤਕਰੀਬਨ ਇਰੇ ਵਿੱਚ ਅਸੀਂ 200 ਦੇ ਕਰੀਬ 152 ਸਾਡੇ ਡਿਫਰੈਂਟ ਕਾਰਟ੍ਰਿਜਸ ਹੈਗੇ ਆ ਜੀ ਔਰ ਤਿੰਨ ਹੈਂਡ ਗ੍ਰੇਨੇਡ ਵੀ ਆ ਇਰੇ ਵਿੱਚ ਤਿੰਨ ਹੈਂਡ ਗ੍ਰੇਨੇਡ ਵੀ ਅਸੀਂ ਰਿਕਵਰ ਕੀਤੇ ਆ ਜੀ ਇਸ ਸਾਲ ਦੇ ਵਿੱਚ ਸਾਡੇ ਬਾਰਡਰ ਰੇਂਜ ਦੇ ਵਿੱਚ ਟੋਟਲ 4 ਗ੍ਰੇਨੇਡ ਅਟੈਕ ਹੋਏ ਸੀਗੇ ਦਸੰਬਰ ਮਹੀਨੇ 'ਚ ਵੀ ਕਾਫੀ ਸਾਡੇ ਹੋਏ ਸੀਗੇ ਉਹ ਵੀ ਸਾਰੇ ਅਸੀਂ ਕ୍ୟੂਜ਼ ਰੈਸਟ ਕਰ ਚੁੱਕੇ ਆ ਪਰ ਮੈਂ ਹੁਣ ਸਿਰਫ 1 ਜਨਵਰੀ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੂੰਗਾ ਇਹ ਜਿਹੜੇ ਚਾਰ ਡਿਫਰੈਂਟ ਗ੍ਰੇਨੇਡ ਅਟੈਕ ਹੋਏ ਸੀ ਇੱਕ ਅਮ੍ਰਿਤਸਰ ਰੂਰਲ ਛੋਇਆ ਸੀਗਾ ਇੱਕ ਬਟਾਲੇ ਦੇ ਵਿੱਚ ਤੇ ਦੋ ਗੁਰਦਾਸਪੁਰ ਛੋਏ ਸੀ ਇਹ ਚਾਰ ਕੇਸਿਸ ਦੇ ਵਿੱਚ ਟੋਟਲ ਅਸੀਂ 14 ਅਕਿਊਜ਼ਡ ਅਰੈਸਟ ਕੀਤੇ ਆ ਸਿਰਫ ਜਿਹੜੇ ਪਿੱਛੇ ਅਤਵਾਦੀ ਆ ਜਿੱਦਾਂ ਰਿੰਦਾ ਹੈਪੀ ਪਾਸ਼ਿਆ ਹਨੀ ਸ਼ੇਰਾ ਇਹ ਜਿਹੜੇ ਅਬਰੌਡ ਬੈਠੇ ਆ ਜੀਵਨ ਫੌਜੀ ਇਹ ਸਿਰਫ ਰਹਿੰਦੇ ਕਿਉਂਕਿ ਇਹ ਅਬਰੌਡ ਬੈਠੇ ਆ ਇਨ੍ਹਾਂ ਤੇ ਵੀ ਅਸੀਂ ਆਪ ਦਾ ਜੋ ਇੱਕ ਪ੍ਰੋਸੈਸ ਚਲਾਇਆ ਹੋਇਆ ਹੈ ਤਾਂ ਕਿ ਅਸੀਂ ਖਾਸ ਕਰਕੇ ਜਿਹੜੇ ਅਦਰ ਦੈਨ ਪਾਕਿਸਤਾਨ ਚ ਬੈਠੇ ਆ ਉਹਨਾਂ ਨੂੰ ਅਸੀਂ ਛੇਤੀ ਵਾਪਸ ਲਿਆ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰ ਸਕੀਏ ਬਾਕੀ ਟੋਟਲ 14 ਬੰਦੇ ਅਰੈਸਟ ਹੋ ਚੁੱਕੇ ਆ ਔਰ ਇਹਦੇ ਚ ਇੱਕ ਵਿਅਕਤੀ ਇੰਜਰਡ ਹੋਇਆ ਸੀ ਪੁਲਿਸ এনਕਾਊਂਟਰ ਦੇ ਵਿੱਚ ਜਿਨੇ ਗ੍ਰਨੇਡ ਅਟੈਕ ਕੀਤਾ ਸੀਗਾ ਔਰ 4 ਸਾਡੇ ਜਦੋਂ ਪੁਲਿਸ ਇਹਨਾਂ ਨੂੰ ਫੜ ਰਹੀ ਸੀ ਇਹਨਾਂ ਨੇ ਅਟੈਕ ਕੀਤਾ ਤੇ 4 ਦੋਸ਼ੀਆਂ ਦੀ ਪੁਲਿਸ এনਕਾਊਂਟਰ ਚ ਡੈਥ ਹੋਈ ਹੈ ਜੀ ਟੋਟਲ ਐਸ ਆਲ ਦੇ ਵਿੱਚ ਜਿਹੜੇ ਗ੍ਰਨੇਡ ਅਟੈਕ ਕਰਨ ਵਾਲੇ ਸੀਗੇ ਜੀ ਤੇ ਤੋਂ ਇਲਾਵਾ ਜਿਹੜੇ ਗੈਂਗਸਟਰਸ ਤੇ ਇਹਦੇ ਰਿਲੇਟਿਡ ਇਸ਼ੂ ਸੀਗੇ ਚਾਹੇ ਅਸੀਂ ਐਕਸਟਰੈਸ਼ਨ ਕਾਲ ਤੋਂ ਬਾਅਦ ਜਿੰਨਾ ਤੋਂ ਪੈਸੇ ਮੰਗੇ ਜਾਂਦੇ ਉਹਨਾਂ ਨੂੰ ਗੋਲੀ ਮਾਰ ਕੇ ਜ਼ਖਮੀ ਕਰਕੇ ਉਹਨਾਂ 'ਤੇ ਡਰਾਉਂ ਦਾ ਕੇਸ ਲਾ ਲੀਏ ਜਾਂ ਕਈ ਵਾਰੀ ਇਹ ਗੇਟ ਤੇ ਗੋਲੀ ਚਲਾ ਦਿੰਦੇ ਆ ਇਹ ਟੋਟਲ ਔਰ ਪਿਛੇ ਮਾਲਾਪੇਂਡ ਦੇ ਵਿੱਚ ਵੀ ਤੁਸੀਂ ਦੇਖਿਆ ਨਰੰਕਾਰੀ ਸਟੋਰ ਸੀਗਾ ਉਰੇ ਤੇ ਗੋਲੀ ਮਾਰ ਕੇ ਜ਼ਖਮੀ ਕੀਤਾ ਗਿਆ ਸੀ ਉਦੇ ਵਿੱਚ ਵੀ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਥੋੜੇ ਦਿਨਾਂ ਚ ਹੀ ਅਸੀਂ ਅਕਿਊਜ਼ ਫੜ ਲਏ ਔਰ ਜਿਹੜੋ ਸੀ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਉਦੋਂ ਉਹਨੇ ਪੁਲਿਸ ਤੇ ਫਾਇਰਿੰਗ ਕੀਤੀ ਉਸ ਪਿਸਟਲ ਰਾਹੀਂ ਉਹੜਿਚ ਵੀ ਜ਼ਖਮੀ ਹੋਇਆ ਟੋਟਲ ਉਹੜਿਚ ਵੀ ਦੋਨੋਂ ਅਕਿਊਜ਼ ਅਰੈਸਟ ਹੋ ਗਏ ਜੀਵਨ ਫੌਜੀ ਨੇ ਕਰਵਾਇਆ ਸੀਗਾ ਔਰ ਉਸ ਕੇਸ ਤੇ ਵਿੱਚ ਜਿਹੜੇ ਦੋ ਅਕਿਊਜ਼ ਫਾਇਰਿੰਗ ਕਰਨ ਆਏ ਉਹਨਾਂ ਤੋਂ ਇਲਾਵਾ ਜਿਹੜਾ ਤੀਸਰਾ ਸੀ ਉਹ ਵੀ ਅਰੈਸਟ ਹੋ ਚੁੱਕਾ ਆ ਔਰ ਤਿੰਨ ਵੈਪਨ ਵੀ ਰਿਕਵਰ ਕੀਤੇ ਜਿਹੜੇ ਅਗੇਨ ਪਾਕਿਸਤਾਨ ਤੋਂ ਹੀ ਆਏ ਸੀਗੇ ਖੱਬੇ ਰਾਜਪੂਤਾ ਦੇ ਵਿੱਚ ਤੁਸੀਂ ਪਿਛਲੇ ਫੁੱਟਬਾਲ ਮੈਚ ਚੱਲ ਰਿਹਾ ਸੀਗਾ ਇੱਕ ਉੱਥੇ ਵੀ ਆਰਮੀ ਮੈਂਸੀ ਉਹਨੂੰ ਜ਼ਖਮੀ ਕੀਤਾ ਗਿਆ ਤੇ ਉਸ ਫਾਇਰਿੰਗ ਚ ਇੱਕ 14 ਸਾਲ ਦੇ ਬੱਚੇ ਦੀ ਡੈਥ ਹੋ ਗਈ ਸੀ ਜਿੱਤੋਂ ਬਾਅਦ ਜਿਹੜਾ ਅਮਰ ਖਬੇ ਰਾਜਪੂਤਾ ਇੱਕ ਇੰਟਰਵਿਊ ਰਾਹੀਂ ਕਹਿੰਦਾ ਜੀ ਕਿ ਸਾਨੂੰ ਬੜੀ ਨਿਮੋਸ਼ੀ ਆ ਸਾਨੂੰ ਗਲਤੀ ਹੋ ਗਈ ਮੈਂ ਇੱਥੇ ਕਲੀਅਰ ਕਰਨਾ ਚਾਹਾਂਗਾ ਇਹਨਾਂ ਨੂੰ ਕੋਈ ਨਿਮੋਸ਼ੀ ਨਹੀਂ ਇਹਨਾਂ ਨੂੰ ਕੋਈ ਪਛਤਾਵਾ ਨਹੀਂ ਹੁੰਦਾ ਔਰ ਉਸ ਤੋਂ ਬਾਅਦ ਵੀ ਜਿਹੜੀ ਸਾਡੀ ਇਨਫੋਰਮੇਸ਼ਨ ਆ ਕਿ ਉਹਨਾਂ ਗੱਲਾਂ ਤੇ ਹੀ ਹੈ ਉਸ ਫਾਇਰਿੰਗ ਦੇ ਵਿੱਚ ਜਿਹੜੇ ਬੱਚੇ ਦੀ ਡੈਥ ਹੁੰਦੀ ਆ ਜਿਹੜਾ ਜ਼ਖਮੀ ਹੁੰਦਾ ਆ ਦੋ ਜਨੇ ਆਉਂਦੇ ਆ ਉਹਨਾਂ ਚੋਂ ਵੀ ਇੱਕ ਰੈਸਟ ਹੋ ਚੁੱਕਾ ਆ ਉਹ ਵੀ ਪੁਲਿਸ ਐਨਕਾਊਂਟਰ ਦੇ ਵਿੱਚ ਜਦੋਂ ਅਸੀਂ ਰਿਕਵਰੀ ਲਈ ਜਾ ਰਹੇ ਸੀ ਉਹਦੇ ਚ ਵੀ ਉਹਨੇ ਜਦੋਂ ਪੁਲਿਸ ਤੇ ਫਾਇਰਿੰਗ ਕੀਤੀ ਉਹਦੇ ਵੀ ਗੋਲੀ ਵੱਜੀ ਆ ਤੇ ਦੂਸਰਾ ਵਿਅਕਤੀ ਵੀ ਅਸੀਂ ਬਹੁਤ ਛੇਤੀ ਫੜ ਲਾਂਗੇ ਔਰ ਇਹ ਇਹ ਜਾਣਬੁੱਝ ਕੇ ਇਦਾਂ ਦਾ ਕ੍ਰਾਈਮ ਕਰਦੇ ਆ ਤਾਂ ਕਿ ਸਾਡੀ ਦਹਿਸ਼ਤ ਬਣੇ ਔਰ ਇੱਥੋਂ ਤੱਕ ਇਹਨਾਂ ਦਾ ਹੈ ਕਿ ਛੋਟੇ ਬੱਚੇ ਤੱਕ ਵੀ ਇਹ ਸਫੇਰ ਨਹੀਂ ਕਰਦੇ ਆ ਅਰ ਅੰਮ੍ਰਿਤਸਰ ਪੁਲਿਸ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ ਔਰ ਅਸੀਂ ਇਹਨਾਂ ਦੋਨਾਂ ਕਿਊਜ਼ ਨੂੰ ਇੱਕ ਨੂੰ ਫੜ ਲਿਆ ਗਿਆ ਔਰ ਦੂਜਾ ਵੀ ਬਹੁਤ ਛੇਤੀ ਫੜ ਲਾਗੇ ਉਸ ਤੋਂ ਬਾਅਦ ਮੈਟੇਡ ਦੇ ਵਿੱਚ ਹੀ ਮਰਡਰ ਹੁੰਦਾ ਆ ਥੋੜੇ ਦਿਨਾਂ ਬਾਅਦ ਸੇਮ ਗੈਂਗ ਵੱਲੋਂ ਕੀਤਾ ਜਾਂਦਾ ਪਰ ਉਹਦੇ ਚ ਤਿੰਨ ਦੂਸਰੇ ਕਿਊਜ਼ ਸੀਗੇ ਉਹਨਾਂ ਤਿੰਨਾਂ ਚੋਂ ਵੀ ਦੋ ਕਿਊਜ਼ ਅਸੀਂ ਅਰੈਸਟ ਕਰ ਲਿਆ ਜਿਹੜੇ ਗੋਲੀ ਚ ਲਾਉਂਦਾ ਆ ਉਹਦੇ ਚ ਬਸ਼ੰਬਰ ਨਾਂ ਦਾ ਗੈਂਗਸਟਰ ਸੀਗਾ ਜਿਹੜਾ ਕਿ ਡੋਨੇਬਲ ਅਮਰ ਖਬੇ ਰਾਜਪੂਤਾ ਮਾਨਕਨ ਸ਼ਾਮਪੂਰਾ ਇਹਨਾਂ ਦੇ ਨਾਲ ਇਨਵੋਲਡ ਸੀਗਾ ਉਹਦੀ ਵੀ ਪੁਲਿਸ ਐਨਕਾਉਂਟਰ ਚ ਉਹਦੀ ਡੈਥ ਹੋ ਜਾਂਦੀ ਹੈ ਉਹ ਵੀ ਪੁਲਿਸ ਐਨਕਾਉਂਟਰ ਚ ਮਾਰਿਆ ਜਾਂਦਾ ਆ ਸੋ ਸਾਡਾ ਮੈਸੇਜ ਬੜਾ ਕਲੀਅਰ ਆ ਕਿਸੇ ਵੀ ਵਿਅਕਤੀ ਨੂੰ ਜਿਹੜਾ ਵੀ ਕਾਨੂੰਨ ਨੂੰ ਹੱਥ ਦੇ ਵਿੱਚ ਲਾਊਗਾ ਉਹਨੂੰ ਅਸੀਂ ਬਖਸ਼ਾਂਗੇ ਨਹੀਂ ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਹੋਣ ਦੇਣਾ ਔਰ ਡਟ ਕੇ ਇਹਨਾਂ ਲੋਕਾਂ ਦਾ ਮੁਕਾਬਲਾ ਕਰਾਂਗੇ ਔਰ ਜੋ ਕਾਨੂੰਨ ਅਨੁਸਾਰ ਇਹਨਾਂ ਦੇ ਖਿਲਾਫ ਕਾਰਵਾਈ ਬੰਦੀ ਆ ਅਸੀਂ ਬਿਲਕੁਲ ਉਹ ਕਾਰਵਾਈ ਕਰਕੇ ਪੰਜਾਬ ਦੇ ਅਮਨ ਪੰਜਾਬ ਦੀ ਸ਼ਾਂਤੀ ਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮਾਹੌਲ ਨੂੰ ਅਸੀਂ ਖਰਾਬ ਨਹੀਂ ਹੋਣ ਦਵਾਂਗੇ ਇਹ ਮੈਸੇਜ ਬਿਲਕੁਲ ਇਹਨਾਂ ਨੂੰ ਕਲੀਅਰ ਹੈ ਜੀ ਇਹਦੇ ਵਿੱਚ ਟੋਟਲ ਅਸੀਂ 10 ਮੁਕਦਮੇ ਰਜਿਸਟਰ ਕੀਤੇ ਆ ਜਿਹੜੇ ਗੈਂਗਸਟਰਸ ਦੇ ਖਿਲਾਫ ਇਹਨਾਂ ਤਿੰਨ ਮਹੀਨਿਆਂ ਚ ਔਰ 30 ਆਦਮੀ ਅਸੀਂ ਰੈਸਟ ਕੀਤੇ ਇਹਦੇ ਵਿੱਚ ਜੀ ਇਸ ਜਿਵੇਂ ਮੈਂ ਸਾਰੇ ਬਾਰਡਰ ਰੇਂਜ ਦੀ ਗੱਲ ਕਰਦਾ ਹਾਂ ਔਰ 6 ਵਕਤ ਪੁਲਿਸ ਇਨਕਾਊਂਟਰ ਚ ਇੰਜਰਡ ਹੋਇਆ ਔਰ 2 ਦੀ ਇਰੇ ਵਿੱਚ ਡੈਥ ਹੋਈ ਆ ਇੱਕ ਬਟਾਲੇ ਵਿੱਚ ਇਹ ਗੈਂਗਸਟਰ ਦਾ ਉਹ ਵੀ ਡੋਨੀ ਬਾਲਦਾ ਸੀਗਾ ਉਹ ਮਰੜੀ ਕਲਾ ਦਾ ਗੈਂਗਸਟਰ ਸੀ ਜਿਨੇ ਤਰਨਤਾਰਨ ਦੇ ਵਿੱਚ ਇੱਕ ਸਰਪੰਚ ਦਾ ਕਤਲ ਹੁੰਦਾ ਪੰਚਾਇਤ ਇਲੈਕਸ਼ਨ ਤੋਂ ਬਾਅਦ ਉਹਦੇ ਚੋਂ ਆਪ ਖੁਦ ਇਨਵੋਲਡ ਸੀਗਾ ਉਸ ਤੋਂ ਬਾਅਦ ਹਰੀਕੇ ਲੋੜੀ ਵਾਲੇ ਦਿਨ ਇੱਕ ਆਰਤੀ ਨੂੰ ਕਤਲ ਕੀਤਾ ਜਾਂਦਾ ਆ ਔਰ ਉਹਨੇ ਆਪ ਦੇ ਪਿੰਡ ਦੇ ਹੀ ਦੋ ਮੁੰਡੇ ਭੇਜ ਕੇ ਉਹਨੂੰ ਕਤਲ ਕਰਵਾਇਆ ਸੀਗਾ ਡੋਨੀਵਾਲ ਉਹਨਾਰੇ ਕਹਿੰਦੇ ਤਾਂ ਔਰ ਇਹ ਮੇਨ ਪਲੇਅਰ ਸੀ ਇਹ ਵੀ ਬਟਾਲੇ ਲੋਕ ਕੇ ਰਹਿ ਰਿਹਾ ਸੀ ਤਾਂ ਉੱਥੇ ਇਹਦਾ ਇਨਕਾਊਂਟਰ ਹੋਇਆ ਉੱਥੇ ਉਹਦੀ ਮੌਤ ਹੁੰਦੀ ਹੈ ਜਨਵਰੀ ਮਹੀਨੇ ਦੇ ਵਿੱਚ ਤਕਰੀਬਨ 500 ਮੋਬਾਈਲ ਫੋਨ ਜਿਹੜੇ ਕਿ ਗੁੰਮ ਹੋ ਜਾਂਦੇ ਆ ਜਾਂ ਚੋਰੀ ਹੋ ਜਾਂਦੇ ਆ ਜਾਂ ਸਨੇਚਿੰਗ ਹੋ ਜਾਂਦੀ ਆ ਔਰ ਤਕਰੀਬਨ ਇਹਨਾਂ ਦਾ ਜਿਹੜੀ ਪ੍ਰਾਈਸ ਆ ਇਹ 1 ਕਰੋੜ ਦੇ ਕਰੀਬ ਬੰਦੀ ਆ ਐਕਸਪੈਂਸਿਵ ਫੋਨ ਵੀ ਸੀਗੇ ਆਈਫੋਨ ਜਾਂ ਸੈਮਸੰਗ ਦੇ ਜਿਹੜੇ ਮਹਿੰਗੇ ਫੋਨ ਸੀਗੇ ਉਹ ਵੀ ਇਹਦੇ ਵਿੱਚ ਹੀ ਸੀਗੇ ਇਹ ਅਸੀਂ ਪਬਲਿਕ ਨੂੰ ਵਾਪਸ ਕੀਤੇ ਆ ਇਹਦੇ ਚ ਬਟਾਲੇ ਡਿਸਟ੍ਰਿਕਟ ਦਾ ਕਾਫੀ ਵੱਡਾ ਅਹਿਮ ਰੋਲ ਆ ਅਸੀਂ ਬਕਾਇਦਾ ਉੱਥੇ ਪ੍ਰੋਗਰਾਮ ਕਰਕੇ ਪਬਲਿਕ ਨੂੰ ਅਸੀਂ ਇਹ ਵਾਪਸ ਕੀਤੇ ਆ ਜੀ ਔਰ 1 ਕਰੋੜ 20 ਲੱਖ 70 ਹਜ਼ਾਰ ਦੀ ਪ੍ਰਾਪਰਟੀ ਜਿਹੜੀ ਕਿ ਚੋਰੀ ਹੋਈ ਸੀ ਜਾਂ ਕਿਸੇ ਕੋਲ ਖੋਈ ਗਈ ਸੀ ਇਹ ਵੀ ਅਸੀਂ ਇਹਨਾਂ 3 ਮਹੀਨਿਆਂ ਦੇ ਦੌਰਾਨ ਅਸੀਂ ਪਬਲਿਕ ਨੂੰ ਵਾਪਸ ਕੀਤੀ ਆ ਸੋ ਮੈਂ ਇੱਥੇ ਤੁਹਾਡੇ ਸਾਹਮਣੇ ਸਾਡੇ ذریعے ਇਹ ਹੀ ਸਾਰੇ ਪਬਲਿਕ ਨੂੰ ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਬਿਲਕੁਲ ਕਲੀਅਰ ਇਨਸਟਰਕਸ਼ਨਸ ਹੈਗੀਆਂ ਆ ਔਰ ਅਸੀਂ ਉਹਦੇ ਮੁਤਾਬਕ ਸਾਡੀ ਫੋਰਸ ਸਾਡੀ ਰੇਂਜ ਦੀ ਫੋਰਸ ਬਹੁਤ ਵਧੀਆ ਕੰਮ ਕਰ ਰਹੀ ਆ ਡਰੱਗਸ ਦੇ ਖਿਲਾਫ ਬਹੁਤ ਸਖਤ ਐਕਸ਼ਨ ਆ ਔਰ ਇਦਾਂ ਹੀ ਕੰਟੀਨਿਊ ਰਹੋਗਾ ਔਰ ਜਿਹੜੇ ਗੈਂਗਸਟਰ ਆ ਜਾਂ ਜਿਹੜੇ ਆਪਣੇ ਆਪ ਨੂੰ ਅਤਵਾਦੀ ਕਹਿੰਦੇ ਆ ਉਹਨਾਂ ਦੇ ਖਿਲਾਫ ਵੀ ਅਸੀਂ ਇਸੇ ਤਰ੍ਹਾਂ ਸਖਤੀ ਵਰਤਾਗੇ ਔਰ ਪੰਜਾਬ ਦੇ ਵਿੱਚ ਇੱਕ ਸ਼ਾਂਤਪੂਰਕ ਮਾਹੌਲ ਹਮੇਸ਼ਾ ਬਣਾ ਕੇ ਰੱਖਾਂਗੇ ਸ਼ੁਕਰੀਆ ਸਰ ਜੀ ਇਹ ਕਾਰਵਾਈਆਂ ਹਨ ਪਿਛਲੇ ਸਮੇਂ ਦੇ ਵਿੱਚ ਉਸ ਦੇ ਵਿੱਚ ਕੁਝ 3 ਮਹੀਨੇ ਚ ਪੁਲਿਸ ਮੁਲਾਜ਼ਮ ਦੇ ਜੀ ਉਹਨਾਂ ਦੇ ਉੱਪਰ ਵੀ ਟਾਰਗੇਟ ਕੀਤਾ ਗਿਆ ਉਹ ਇਵਨ ਤੁਹਾਨੂੰ ਵੀ ਥ्रेट ਕਾਲਾਂ ਦਿੱਤਾ ਨੂੰ ਵੀ ਉਹਨਾਂ ਨੂੰ ਦੇ ਦਿੱਤੀ ਜੀ ਇਹ ਕਹਿੰਦਾ ਕਿ ਚੈਲੰਜ ਭਰਿਆ ਦੇਤਾ ਜੀ ਇਹ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਇਸ ਬਾਰੇ ਬੜਾ ਕਲੀਅਰ ਕਹਿ ਚੁੱਕਾ ਜੀ ਕਿ ਪੰਜਾਬ ਪੁਲਿਸ ਦਾ ਸਨਹਿਰੀ ਇਤਿਹਾਸ ਆ ਪੰਜਾਬ ਪੁਲਿਸ ਦਾ ਸਨਹਿਰੀ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ ਇਹ ਧਮਕੀਆਂ ਜਾਂ ਇਹ ਚੀਜ਼ਾਂ ਇਹ ਇਹ ਨਾਂ ਅਸੀਂ ਸੁਣਦੇ ਆ ਨਾ ਇਹ ਸਾਡੇ ਲਈ ਕੋਈ ਅਸਰ ਰੱਖਦਾ ਪੰਜਾਬ ਪੁਲਿਸ ਵਚਨਬੱਧ ਦਾ ਪੰਜਾਬ ਪੁਲਿਸ ਆਪਣੀਆਂ ਜਾਨਾ ਵਾਰ ਕੇ ਇਸ ਦਾ ਸੁਨਹਿਰੀ ਇਤਿਹਾਸ ਆ ਪੰਜਾਬ ਪੁਲਿਸ ਦਾ ਸੁਨਹਿਰੀ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ ਇਹ ਧਮਕੀਆਂ ਜਾਂ ਇਹ ਚੀਜ਼ਾਂ ਇਹ ਇਹ ਨਾਂ ਅਸੀਂ ਸੁਣਦੇ ਆ ਨਾ ਇਹ ਸਾਡੇ ਲਈ ਕੋਈ ਅਸਰ ਰੱਖਦੀ ਆ ਪੰਜਾਬ ਪੁਲਿਸ ਵਚਨਬਾਦ ਦਾ ਪੰਜਾਬ ਪੁਲਿਸ ਆਪਣੀਆਂ ਜਾਨਾ ਵਾਰ ਕੇ ਵੀ ਪੰਜਾਬ ਦੇ ਮਾਹੌਲ ਨੂੰ ਠੀਕ ਰੱਖੂਗੀ ਰੱਖਦੀ ਆਈ ਆ ਔਰ ਇਹਨੂੰ ਅਸੀਂ ਕੰਟੀਨਿਊ ਰੱਖਾਂਗੇ ਇਹ ਸਾ ਤੁਸੀਂ ਕਾ 27 ਪ੍ਰਾਪਰਟੀ ਡਿਮਾਲਿਸ਼ ਕਰਦੀਆਂ ਤਾਂ ਉਹ ਕਲੀ ਹਮਸਾ ਡੁਗਲੀਆਂ ਨਹੀਂ ਜੀ ਮੈਂ ਰੇਂਜ ਦੀ ਗੱਲ ਕਰ ਰਿਹਾ ਹਾਂ ਪਰ ਨਾਲ ਮੈਂ ਇਹ ਵੀ ਕਹਿ ਰਿਹਾ ਕਿ ਆਫਟਰ ਫਾਲੋਇੰਗ ਦਾ ਪ੍ਰੋਪਰ ਲਾਅ ਪ੍ਰੋਸੀਜਰ ਪ੍ਰੋਪਰ ਜੋ ਕਾਨੂੰਨ ਦਾ ਇਕਦਾਰੇ ਦੇ ਵਿੱਚ ਅਸੀਂ ਸਾਰੇ ਬੱਜੇ ਹੋਏ ਆ ਉਹਨੂੰ ਪ੍ਰੋਪਰਲੀ ਫਾਲੋ ਕਰਕੇ ਬਕਾਇਦਾ ਆਰਡਰਸ ਲੈ ਕੇ ਕੰਪਟੈਂਟ ਅਥਾਰਟिटीज ਤੋਂ ਫੇਰ ਇਹ ਡਿਮਾਲਿਸ਼ ਕੀਤਾ ਜਾ ਸਰ ਹਮ ਤਾਂ ਰੇਂਜ ਤੇ ਤਿੰਨ ਹੋਈਆਂ ਜੀ ਜਿਹੜੇ ਦੂਸਰੇ ਨੇ ਮਲਜ਼ਮ ਜਿਹੜੇ ਛੱਡਣਾ ਚਾਹੁੰਦੇ ਨੇ ਉਹਨਾਂ ਦਾ ਕਹ ਰਿਹਾ ਕਿ ਕਿੰਨੇ ਬੱਜੇ ਜਿਹੜੇ ਦਾਖਲ ਕਰਵਾਏ ਗਏ ਹੈ ਐਬਸੈਂਟਰ ਦੇ ਵਿੱਚ ਇਹਨਾਂ ਨੂੰ ਦੇਖੋ ਰੀਹੈਬ ਸੈਂਟਰ ਦੇ ਵਿੱਚ ਸਾਡੇ ਕੋਲ ਜਦੋਂ ਅਸੀਂ ਕਿਸੇ ਆਪਰੇਸ਼ਨ ਕਰਦੇ ਆ ਜਾਂ ਪਬਲਿਕ ਚ ਜਾ ਕੇ ਮੀਟਿੰਗਾਂ ਕਰਦੇ ਆ ਤੇ ਉੱਥੇ ਇਹ ਆਵਾਜ਼ ਜ਼ਰੂਰ ਉੱਠਦੀ ਆ ਫਿਰ ਸਾਨੂੰ ਪ੍ਰਾਈਵੇਟਲੀ ਆ ਕੇ ਬੱਚਿਆਂ ਦੇ ਪੇਰੈਂਟਸ ਜਾਂ ਉਹ ਵੀ ਮਿਲਦੇ ਆ ਇਹ ਬਿਮਾਰੀ ਦਾ ਸ਼ਿਕਾਰ ਆ ਔਰ ਬੜਾ ਗਵਰਨਮੈਂਟ ਵੱਲੋਂ ਕਲੀਅਰ ਇਨਸਟਰਕਸ਼ਨਸ ਹੈਗੇ ਆ ਜਿਹੜੇ ਸਾਡੇ ਇਹ ਬੱਚੇ ਬਿਮਾਰ ਹੋ ਗਏ ਐ ਇਸ ਚੀਜ਼ ਨੂੰ ਛੱਡਣਾ ਚਾਹੁੰਦੇ ਆ ਅਸੀਂ ਉਹਨਾਂ ਦੀ ਹੈਲਪ ਕਰਦੇ ਆ ਹੈਲਪ ਕਰਕੇ ਉਹਨਾਂ ਨੂੰ ਸਰਕਾਰੀ ਜਿੱਥੇ ਰੀਹੈਬ ਸੈਂਟਰ ਉੱਥੇ ਦਾਖਲ ਵੀ ਕਰਵਾਇਆ ਜਾਂਦਾ ਆ ਔਰ ਅਗੇ ਫਰਦਰ ਵੀ ਉਹਨਾਂ ਨੂੰ ਉੱਥੇ ਫ੍ਰੀ ਦਵਾਈ ਸਾਰਾ ਕੁਝ ਫ੍ਰੀ ਉਹਨਾਂ ਦਾ ਇਲਾਜ ਹੈ ਤੇ ਤਕਰੀਬਨ ਜਿਹੜਾ ਮੈਂ ਪੁਲਿਸ ਵੱਲੋਂ ਕਹਾ ਬਾਕੀ ਦੂਜੇ ਡਿਪਾਰਟਮੈਂਟਸ ਵੀ ਕੰਮ ਕਰ ਰਹੇ ਆ ਅਸੀਂ 27 ਦੇ ਕਰੀਬ ਰੇਂਜ ਦੇ ਵਿੱਚ ਅਸੀਂ ਬੱਚੇ ਜਿਹੜੇ ਆ ਵਾਫਾ ਇੱਥੇ ਅਸੀਂ ਦਾਖਲ ਕਰਾਇਆ ਸਰ ਅਬਰਤ ਪਾਲ ਦਾ ਐਸ ਵੀ ਵੀ ਕੋਈ ਨਾ ਕੋਈ ਹੋ ਗਿਆ ਪੰਜਾਬ ਨੇ ਅਸਪਲ ਡਿਸੀਜਨ ਹੋਇਆ ਤੇ ਇਹਦੇ ਛ ਤਾਂ ਮੈਂ ਸਿਰਫ ਇਹੀ ਕਹੂੰਗਾ ਜੀ ਵੀ ਕਾਨੂੰਨ ਆਪਣਾ ਰਸਤਾ ਤਿਆਰ ਕਰੂਗਾ ਔਰ ਫਿਰ ਜਿੱਦਾਂ ਮੈਂ ਪਹਿਲੋ ਵੀ ਕਹਿ ਚੁੱਕਾ ਆ ਕਿ ਅਜਨਾਲੇ ਥਾਣੇ ਦੇ ਵਿੱਚ ਆ ਕੇ ਇਹਨਾਂ ਨੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ ਉਹਨੂੰ ਅਸੀਂ ਸਖਤੀ ਨਾਲ ਜਿਠਾਂਗੇ ਔਰ ਉਹਨੂੰ ਬਿਲਕੁਲ ਲੌਜੀਕਲ ਐਂਡ ਤੱਕ ਲਿਜਾ ਕੇ ਇਹਨਾਂ ਨੂੰ ਸਖਤ ਸਜ਼ਾਵਾ ਕਰਾਵਾਂਗੇ ਸਰ ਬਟਾਲੇ ਜਿਹੜਾ ਇਨਸੀਡੈਂਟ ਹੋਇਆ ਹੈ ਜੀ ਉਹਦੇ ਉੱਤੇ ਗੱਲ ਹੋਈ ਤੁਹਾਡੀ ਐਸਐਸਪੀ ਸਾਹਿਬ ਨਾਲ ਹਾਂਜੀ ਬਟਾਲੇ ਜਿਹੜਾ ਅੱਜ ਇਨਸੀਡੈਂਟ ਹੋਇਆ ਉਹਦੇ ਚ ਐਸਐਸਪੀ ਸਾਹਿਬ ਨੇ মিডিਆ ਨੂੰ ਬਾਈਟ ਵੀ ਦਿੱਤੀ ਹੈ ਔਰ ਕੱਲ ਵੀ ਜਿਹੜਾ ਡਾਕਟਰ ਬੀ ਆਰ ਵੇਦਕਰ ਸਾਹਿਬ ਦਾ ਜਿਹੜਾ ਸਟੈਚੂ ਸੀਗਾ ਜਦੋਂ ਉਹਨੂੰ ਉੱਥੇ ਫੁੱਲਮਾਲਾ ਕਰਨ ਜਾ ਰਹੇ ਆ ਉਦੋਂ ਵੀ ਇੱਕ ਉਂਗਲ ਤੇ ਉੱਥੇ ਨੁਕਸਾਨ ਹੋਇਆ ਹੋਇਆ ਜੀ ਸੋ ਇਹਨੂੰ ਪ੍ਰੋਪਰਲੀ ਅਸੀਂ ਪਰਚਾ ਜ਼ਰੂਰ ਦਰਜ ਕਰ ਦਿੱਤਾ ਹੈ ਪਰਚਾ ਦਰਜ ਕਰਕੇ ਅਸੀਂ ਅੱਗੇ ਇਹਨੂੰ ਕੋਹਕ ਵੀ ਕਰ ਰਹੇ ਆ ਪਰ ਜਿਹੜੀ ਪ੍ਰੀ ਰਿਮਮਰੀ ਹੁਣ ਤੱਕ ਇਨਵੈਸਟੀਗੇਸ਼ਨ ਇਹੀ ਹੈ ਕਿ ਇਹਦੇ ਚ ਇਹ ਪਹਿਲੋਂ ਦਾ ਕੱਲ ਦਾ ਨਹੀਂ ਹੈ ਔਰ ਇਹ ਜਿਹੜਾ ਕੱਲ ਉੱਥੇ ਕੱਠ ਵੀ ਹੋਇਆ ਸੀ ਉਹ ਇਹੀ ਸੀ ਇਹ ਸਟੈਚੂ ਨੂੰ ਦੁਆਰਾ ਪ੍ਰੋਪਰਲੀ ਇਹਦੇ ਦੇਖਦੇ ਕਰਕੇ ਨੂੰ ਰੀਮੈਪ ਕੀਤਾ ਜਾਂਦਾ ਹੈ ਠੀਕ ਹੈ ਸਰ ਉਹ थैंक यू ਜੀ ਥੈਂਕ